ਟਾਈਮ ਮੈਗਜ਼ੀਨ ਨੇ ਦੁਨੀਆ ਦੇ ਸੌ ਪ੍ਰਭਾਵਸ਼ਾਲੀ ਲੋਕਾਂ ਦੀ ਲਿਸਟ ਕੀਤੀ ਜਾਰੀ। ਇੱਕੀ ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਕੋਈ ਭਾਰਤੀ ਸ਼ਾਮਲ ਨਹੀਂ। ਬੰਗਲਾਦੇਸ਼ ਦੇ ਧੂਨ ਯੂਨਸ ਨੂੰ ਵੀ ਮਿਲੀ ਥਾਂ। ਪ੍ਰਭਾਵਸ਼ਾਲੀ ਲੀਡਰਾਂ 'ਚ ਟਰੰਪ ਅਤੇ ਇਲਨ ਮਸਕ ਦਾ ਵੀ ਨਾਂ। ਭਾਰਤ ਨੇ ਪਾਕਿਸਤਾਨ ਦੇ ਫੌਜ ਮੁਖੀ ਜਨਰਲ ਅਸੀਮ ਮੁਨੀਰ ਨੂੰ ਦਿੱਤਾ ਕਰਾਰਾ ਜਵਾਬ, ਕਿਹਾ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਭਾਰਤ ਦਾ ਹਿੱਸਾ, ਪਾਕਿਸਤਾਨ ਨੇ ਕੀਤਾ ਨਾਜਾਇਜ਼ ਕਬਜ਼ਾ, ਹਰ ਹਾਲ 'ਚ ਪਾਕਿਸਤਾਨ ਨੂੰ ਕਰਨਾ ਹੋਵੇਗਾ ਖਾਲੀ। ਟੈਰਿਫ ਵਾਰ ਦੀ ਹਲਚਲ ਦੇ ਵਿਚਾਲੇ ਅਮਰੀਕਾ ਜਾਣਗੇ ਰਾਹੁਲ ਗਾਂਧੀ, ਭਾਰਤ ਪ੍ਰਵਾਸੀਆਂ ਨਾਲ ਕਰਨਗੇ ਮੁਲਾਕਾਤ। ਬਰਾਊਨ ਯੂਨੀਵਰਸਿਟੀ 'ਚ ਰਾਹੁਲ ਗਾਂਧੀ ਕਰਨਗੇ ਸੰਬੋਧਨ, ਓਵਰਸੀਜ਼ ਕਾਂਗਰਸ ਦੇ ਮੈਂਬਰਾਂ ਨੂੰ ਵੀ ਮਿਲਣਗੇ ਰਾਹੁਲ। ਟੈਰਿਫ ਵਾਰ ਵਿਚਾਲੇ ਬਦਲੇ ਟਰੰਪ ਦੇ ਸੁਰ, ਬੋਲੇ ਅਸੀਂ ਚਾਈਨਾ ਨਾਲ ਇੱਕ ਚੰਗੀ ਡੀਲ ਕਰਨ ਜਾ ਰਹੇ ਹਾਂ, ਕੋਈ ਵੀ ਸਾਡਾ ਮੁਕਾਬਲਾ ਨਹੀਂ ਕਰ ਸਕਦਾ। ਦੋ ਦਿਨ ਪਹਿਲਾਂ ਅਮਰੀਕਾ ਨੇ ਚਾਈਨਾ ਤੇ ਲਗਾਇਆ ਸੀ ਦੋ ਸੌ ਪੰਤਾਲੀ ਪਰਸੈਂਟ ਟੈਰਿਫ। ਕੈਲਾਸ਼ ਮਾਨਸਰੋਵਰ ਯਾਤਰਾ ਦੇ ਲਈ ਜਲਦੀ ਸ਼ੁਰੂ ਹੋਣ ਦੀ ਸੰਭਾਵਨਾ, ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਅਸੀਂ ਜਲਦੀ ਹੀ ਕੈਲਾਸ਼ ਮਾਨਸਰੋਵਰ ਯਾਤਰਾ ਦੇ ਲਈ ਨਿਰਦੇਸ਼ ਜਾਰੀ ਕਰਾਂਗੇ। ਕੋਵਿਡ ਮਹਾਮਾਰੀ ਕਾਰਨ ਦੋ ਹਜ਼ਾਰ ਵੀਹ ਤੋਂ ਬੰਦ ਸੀ ਯਾਤਰਾ। ਸੋਨੇ ਦੀਆਂ ਕੀਮਤਾਂ ਨੇ ਬਣਾਇਆ ਨਵਾਂ ਆਲ ਟਾਈਮ ਹਾਈ ਰਿਕਾਰਡ, ਪਹਿਲੀ ਵਾਰ ਪਚਾਨਵੇਂ ਹਜ਼ਾਰ ਤੇ ਪਹੁੰਚਿਆ ਸੋਨਾ। ਮੰਦੀ ਅਤੇ ਵਿਆਹ ਦੇ ਸੀਜ਼ਨ ਕਰਕੇ ਵਧੀ demand, America China tariff war ਦਾ ਵੀ ਅਸਰ। ਪਰ ਭਾਸ਼ਾ ਵਿਵਾਦ ਵਿਚਾਲੇ ਮਹਾਰਾਸ਼ਟਰ ਸਰਕਾਰ ਦਾ ਵੱਡਾ ਫੈਸਲਾ, ਸਕੂਲਾਂ 'ਚ ਅੰਗਰੇਜ਼ੀ, ਮਰਾਠੀ ਦੇ ਨਾਲ ਹਿੰਦੀ ਵੀ ਪੜ੍ਹਾਉਣਗੇ ਬੱਚੇ। ਪਹਿਲੇ ਤੋਂ ਪੰਜਵੀਂ ਕਲਾਸ ਤੱਕ ਹਿੰਦੀ ਤੀਜੀ ਭਾਸ਼ਾ ਵਜੋਂ ਲਾਜ਼ਮੀ। ਵਿਰੋਧੀਆਂ ਨੇ ਹਿੰਦੀ ਭਾਸ਼ਾ ਖਿਲਾਫ ਜਤਾਇਆ ਇਤਰਾਜ਼, ਅਸੀਂ ਹਿੰਦੂ ਹਾਂ, ਹਿੰਦੀ ਨਹੀਂ ਤੇ ਲਗਾਏ ਪੋਸਟਰਸ। ਸ਼ਾਨਨ ਪ੍ਰੋਜੈਕਟ ਨੂੰ ਲੈ ਕੇ ਮੁੜ ਆਹਮੋ ਸਾਹਮਣੇ ਹੋਏ ਹਿਮਾਚਲ ਤੇ ਪੰਜਾਬ। ਪੰਜਾਬ ਨੇ ਸ਼ਾਨਨ ਪ੍ਰੋਜੈਕਟ ਤੇ ਠੋਕਿਆ ਦਾਅਵਾ, ਕੈਬਨਿਟ ਮੰਤਰੀ ਅਮਨ ਅਰੋੜਾ ਬੋਲੇ ਸ਼ਾਨਨ ਨੇ ਸਿਰਫ ਪੰਜਾਬ ਦਾ ਹੱਕ। ਸ਼ਾਨਨ ਪ੍ਰੋਜੈਕਟ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੜਿੰਗ ਦਾ ਵੀ ਬਿਆਨ, ਕਿਹਾ ਮੁੱਦੇ ਤੇ ਹਿਮਾਚਲ ਦੇ ਸੀਐਮ ਨੂੰ ਲਿਖਾਂਗਾ ਪੱਤਰ। ਹਿਮਾਚਲ ਦੇ ਡਿਪਟੀ ਸੀਐਮ ਨੇ ਕਿਹਾ ਸ਼ਾਨਨ ਪ੍ਰੋਜੈਕਟ ਦਾ ਨਹੀਂ ਦਵਾਂਗੇ ਇੱਕ ਵੀ ਇੰਚ। news18 ਜ਼ਰੀਏ raja warring ਦੀ ਸੁਨੀਲ ਜਾਖੜ ਨੂੰ ਚੁਣੌਤੀ, ਕਿਹਾ ਆਪਣੇ ਭਤੀਜੇ ਸੰਦੀਪ ਜਾਖੜ ਦਾ ਅਬੋਹਰ ਤੋਂ ਅਸਤੀਫਾ ਦਵਾ ਕੇ ਖੁਦ ਲੜੋ ਚੋਣ, ਸਾਹਮਣੇ ਮੈਦਾਨ 'ਚ ਉਤਰੇਗਾ ਵੜਿੰਗ। ਨਸ਼ੇ ਤੇ ਪੰਜਾਬ ਕਾਂਗਰਸ ਪ੍ਰਧਾਨ raja warring ਦਾ ਵੱਡਾ ਬਿਆਨ, ਬੋਲੇ ਲੋਕਾਂ ਨੂੰ ਦੇਣਾ ਹੋਵੇਗਾ ਚਿੱਟੇ ਦਾ ਬਦਲ, ਅਫੀਮ ਭੁੱਕੀ ਤੇ ਹੋਵੇ ਚਰਚਾ। news18 ਤੇ raja warring ਦਾ ਵੱਡਾ ਬਿਆਨ, ਦੋ ਹਜ਼ਾਰ ਸਤਾਈ 'ਚ ਬਿਨਾਂ ਸੀਐਮ ਚਿਹਰੇ ਤੋਂ ਚੋਣ ਲੜ ਸਕਦੀ ਹੈ ਕਾਂਗਰਸ ਪਾਰਟੀ, ਬੋਲੇ ਸਰਕਾਰ ਬਣਨ ਤੋਂ ਬਾਅਦ ਸੋਚਾਂਗੇ ਸੀਐਮ ਦਾ ਨਾਮ। ਸ਼੍ਰੋਮਣੀ ਅਕਾਲੀ ਦਲ ਨੇ ਲੁਧਿਆਣਾ ਪੱਛਮੀ ਤੋਂ ਐਲਾਨਿਆ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਨੂੰ ਦਿੱਤੀ ਟਿਕਟ, ਪੇਸ਼ੇ ਤੋਂ ਨੇ ਵਕੀਲ। ਚੰਡੀਗੜ੍ਹ ਅਦਾਲਤ 'ਚ ਵੀ ਜਾਰੀ ਰਹੇਗੀ ਬਹਿਬਲ ਕਲਾਂ ਗੋਲੀकांਡ ਦੀ ਸੁਣਵਾਈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਪਟੀਸ਼ਨ ਕੀਤੀ ਖਾਰਜ, ਤਤਕਾਲੀ ਐਸਐਸਪੀ ਚਰਨਜੀਤ ਸ਼ਰਮਾ ਦੀ ਮੰਗ ਤੇ ਸ਼ਿਫਟ ਹੋਇਆ ਸੀ ਕੇਸ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅਟਾਰੀ ਵਾਹਗਾ ਬਾਰਡਰ ਤੇ ਕੱਢਿਆ ਮਾਰਚ, ਭਾਰਤ ਪਾਕਿਸਤਾਨ ਸਰਹੱਦ ਤੇ ਵਪਾਰ ਖੋਲ੍ਹਣ ਦੀ ਕੀਤੀ ਮੰਗ, ਕਿਹਾ ਬਾਰਡਰ ਖੁੱਲ੍ਹਣ ਦੇ ਨਾਲ ਪੰਜਾਬ 'ਚ ਹੋਵੇਗੀ ਤਰੱਕੀ। ਆਪ ਦੇ ਵਿਧਾਇਕਾਂ ਤੇ ਮੰਤਰੀਆਂ ਨੂੰ ਕਿਸਾਨਾਂ ਦੇ ਵਿਰੋਧ ਦਾ ਕਰਨਾ ਪੈ ਰਿਹਾ ਸਾਹਮਣਾ। ਸਪੀਕਰ ਸੰਧਵਾਂ, ਮੰਤਰੀ ਬਲਬੀਰ ਸਿੰਘ ਦੇ ਖਿਲਾਫ ਕਿਸਾਨਾਂ ਨੇ ਕੀਤਾ ਪ੍ਰਦਰਸ਼ਨ। ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਤੇ ਜ਼ਮੀਲ ਉਰ ਰਹਿਮਾਨ ਦਾ ਵੀ ਹੋਇਆ ਵਿਰੋਧ। ਮਲੇਰਕੋਟਲਾ ਚ ਐਮਐਲਏ ਜ਼ਮੀਰ ਉਰ ਰਹਿਮਾਨ ਦਾ ਵਿਰੋਧ, ਪਿੰਡ ਫਰਮਾਲੀ ਚ ਕਿਸਾਨਾਂ ਨੇ ਕੀਤਾ ਘੇਰਾ, ਵਿਧਾਇਕ ਤੋਂ ਕਿਸਾਨਾਂ ਨੇ ਪੁੱਛੇ ਸਵਾਲ। ਚੰਡੀਗੜ੍ਹ ਚ ਐਸਕੇਐਮ ਤੇ ਕੌਮੀ ਇਨਸਾਫ ਮੋਰਚੇ ਵਿਚਾਲੇ ਹੋਈ ਮੀਟਿੰਗ, ਬੇਅਦਬੀ ਤੇ ਗੋਲੀकांਡ ਦੇ ਦੋਸ਼ੀਆਂ ਦੇ ਲਈ ਮੰਗੀ ਸਜ਼ਾ, ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਕੀਤੀ ਮੰਗ। ਪੰਦਰਾਂ ਮਈ ਨੂੰ ਤਹਿਸੀਲਾਂ ਬਾਹਰ ਰੋਸ ਮਾਰਚ ਦਾ ਐਲਾਨ।